ਤਾਜ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਬਾਖੂਬੀ ਸ਼੍ਰੋਮਣੀ ਕਮੇਟੀ ਕਵਰ ਕਰਦੇ ਹੋ, ਅੱਜ ਦੀ ਚੀਜ਼ ਕਿਵੇਂ ਵੇਖਦੇ ਹੋ?
ਜੀ ਬਿਲਕੁਲ, ਜਿਸ ਤਰ੍ਹਾਂ ਬਲਵੰਤ ਜੀ ਗੱਲ ਕੀਤੀ ਜਾਵੇ, ਤੁਸੀਂ ਵੀ ਜਿਹੜਾ ਵਿਸ਼ੇਸ਼ ਤੌਰ ਤੇ ਪਟਿਆਲਾ ਦੀ ਕਵਰ ਹੀ ਕਰਦੇ ਹੋ, ਤਾਂ ਅੱਜ ਜਿਹੜੀ ਪਟਿਆਲਾ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਗੁਰਦੁਆਰਾ ਸਾਹਿਬ ਹੈ ਜਿਹਦਾ ਨਾਮ ਹੈ ਭਾਈ ਪੁੰਛੂ ਸਾਹਿਬ ਜੀ, ਜੋ ਜੱਟਾਂ ਚੌਂਤਰੇ ਵਿਖੇ ਸਥਿਤ ਹੈ। ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਮੁਹੱਲਿਆਂ ਦੇ ਵਿੱਚ ਜਿਹੜੇ ਛੋਟੇ ਛੋਟੇ ਗੁਰਦੁਆਰੇ ਹੁੰਦੇ ਨੇ, ਤਾਂ ਉਸੇ ਤਰ੍ਹਾਂ ਜਿਹੜਾ ਇਹ ਵੀ ਗੁਰਦੁਆਰਾ ਇੱਥੇ ਸ਼ੋਭਿਤ ਹੈ। ਤਾਂ ਇੱਥੇ ਜਿਹੜੀ ਰਾਤ ਨੂੰ ਇੱਕ ਡੇਢ ਵਜੇ ਦੀ ਗੱਲ ਹੈ, ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ, ਸ਼ੋਰਟ ਸਰਕਟ ਦੇ ਕਾਰਨ ਜਿਹੜੀ ਹੈ ਮਹਾਰਾਜ ਦੋ ਸਰੂਪ ਜਿਹੜੇ ਨੇ ਉਹ ਅਗਨ ਭੇਟ ਹੋਏ ਨੇ, ਜਿਹੜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਸ਼ੋਭਿਤ ਕਰਤੇ ਗਏ ਨੇ। ਮੇਰੀ ਜਿਹੜੀ ਨਿੱਜੀ ਤੌਰ ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਹੈ ਭਾਈ ਪ੍ਰਨਾਮ ਸਿੰਘ ਜੀ, ਤਾਂ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਪਿੱਛੇ ਮਹਾਰਾਜ ਸਰੂਪ ਦੇ ਬੈਕ ਸਾਈਡ ਤੇ ਪੱਖਾ ਲਗਾਇਆ ਹੋਇਆ ਸੀ, ਤਾਂ ਪੱਖੇ ਦੇ ਕਾਰਨ ਜਿਹੜਾ ਸ਼ੋਰਟ ਸਰਕਟ ਹੋਇਆ। ਤੇ ਮੁਹੱਲਾ ਨਿਵਾਸੀਆਂ ਨੇ ਜਿਹੜਾ ਬਿਲਕੁਲ ਜੇ ਗੱਲ ਕੀਤੀ ਜਾਵੇ ਤਾਂ ਬੜੇ ਸਤਿਕਾਰ ਦੇ ਨਾਲ ਜਿਹੜਾ ਉਹ ਸਰੂਪ ਨੇ ਉਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਸ਼ੋਭਿਤ ਕੀਤੇ ਨੇ। ਤੋਂ ਸੰਗਤਾਂ ਨੂੰ ਵੀ ਜਿਹੜਾ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ ਬੇਸ਼ੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇਹ ਸੰਦੇਸ਼ ਵੀ ਜਿਹੜਾ ਹੋਇਆ- ਜਾਰੀ ਕੀਤਾ ਗਿਆ ਹੈ ਕਿ ਜਿਹੜਾ ਮਹਾਰਾਜ ਸਰੂਪ ਦੇ ਪਿੱਛੇ ਪੱਖਾ ਜਿਹੜਾ ਨਾ ਲਗਾਇਆ ਜਾਵੇ, ਕਿਉਂਕਿ ਰਾਤ ਨੂੰ ਆਪਾਂ ਕੀ ਕਰਦੇ ਹਾਂ, ਪੱਖਾ ਲਗਾ ਕੇ ਚਲੇ ਜਾਂਦੇ ਹਾਂ, ਉਸ ਤੋਂ ਬਾਅਦ ਜਿਹੜਾ ਹੈ ਸਵੇਰੇ ਜਿਹੜਾ ਸੁਖਾਸਨ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸਾਰੀ ਰਾਤ ਪੱਖਾ ਚੱਲਦਾ ਰਹਿੰਦਾ। ਤਾਂ ਕਈ ਵਾਰ ਜਿਹੜਾ ਪੱਖੇ ਦੀ ਜਿਹੜੀ ਹੈ ਆਪਾਂ ਕਹਿੰਦਾ ਜਿਹੜੀ ਲਾਈਟ ਆ ਉਹ ਵੱਧਦੀ ਘਟਦੀ ਰਹਿੰਦੀ ਹੈ। ਤਾਂ ਇਸੇ ਤਰ੍ਹਾਂ ਜਿਹੜਾ ਇਹ ਹੋਇਆ ਵੀ ਲਾਈਟ ਵਧਣ ਘਟਣ ਦੇ ਕਾਰਨ ਜਿਹੜਾ ਸ਼ੋਰਟ ਸਰਕਟ ਹੋਇਆ, ਤੇ ਇਸ ਕਰਕੇ ਜਿਹੜਾ ਇਹ ਮੰਦਭਾਗੀ ਘਟਨਾ ਵਾਪਰੀ ਹੈ। ਬੜੀ ਜਿਹੜੀ ਮੰਦਭਾਗੀ ਘਟਨਾ, ਜਿਹੜੇ ਦੋ ਸਰੂਪ ਨੇ ਜਿਹੜੇ ਉਹ ਅ- ਅਗਨ ਭੇਟ ਹੋਏ ਨੇ ਅੱਗ ਦੇ ਵਿੱਚ। ਤੋਂ ਜਿਹੜੀ ਅਗਲੀ ਕਾਰਵਾਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮੈਂਬਰ ਸਾਹਿਬਾਨ ਨੇ ਜਾਂ ਹੈੱਡ ਗ੍ਰੰਥੀ ਸਾਹਿਬਾਨ ਨੇ ਉਹ ਕਰ ਰਹੇ ਨੇ ਜੀ।
ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਬਿਲਕੁਲ, ਅਸੀਂ ਤਾਂ ਕੌਣ ਹੁੰਦੇ ਹਾਂ ਅਪੀਲ ਕਰਨ ਵਾਸਤੇ? ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਦਾ ਜੋ ਸੰਦੇਸ਼ ਹੈ ਉਹ ਸਿਰ ਮੱਥੇ ਹੈ। ਉਹਨਾਂ ਨੇ ਪਹਿਲੀ ਜਿਹੜਾ ਸੰਦੇਸ਼ ਨੂੰ ਜਿਹੜਾ ਹੈ, ਅ, ਲੋਕ ਗੁਰਦੁਆਰਾ ਸਾਹਿਬ ਨੂੰ ਜਿਹੜਾ ਦੱਸਿਆ ਪਿਆ ਵੀ ਜਿਹੜਾ ਪੱਖਾ ਨਾ ਲਗਾਇਆ ਜਾਵੇ, ਸਤਿਕਾਰ ਦੇ ਨਾਲ ਸਰੂਪ ਰੱਖੇ ਜਾਣ, ਕੋਈ ਜਿਹੜਾ ਸੇਵਾਦਾਰ ਹੋਣਾ ਚਾਹੀਦਾ ਰਾਤ ਨੂੰ ਖਾਸ ਤੌਰ ਤੇ ਪਹਿਰੇ ਦੇਣ ਵਾਸਤੇ। ਤਾਂ ਜਿਹੜੇ ਸੰਦੇਸ਼ ਨੇ ਉਹ ਸਿਰ ਮੱਥੇ ਨੇ ਤੇ ਉਹਨਾਂ ਨੂੰ ਮੰਨਣਾ ਵੀ ਚਾਹੀਦਾ ਆਪਾਂ ਨੂੰ ਜੀ। ਰੋਜ਼ ਗੁਰਦੁਆਰਾ ਦਰਸ਼ਨ ਕਰਨ ਵਾਸਤੇ ਆਉਂਦੇ ਹੋ ਤੁਸੀਂ ਡੇਲੀ?
ਮੈਂ ਤਾਂ ਸਵੇਰੇ ਆਉਂਦੀ ਹਾਂ।
ਅੱਛਾ, ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਵੀਰੇ ਕੀ ਹੋਇਆ, ਵਾਕਈ ਕਿਵੇਂ ਹੋਇਆ, ਕਿੰਨੇ ਕੁ ਵਜੇ ਦਾ ਟਾਈਮ ਜਦੋਂ ਹੋਇਆ?
ਇਹ ਤਾਂ ਕਿਸੇ ਵੀਰ ਜੀ ਨੇ ਦੇਖਿਆ ਰਾਤੀ।
ਅੱਛਾ ਜੀ।
ਮੇਰੀ ਬੇਟੀ ਨੇ ਵੀ ਕਿਹਾ, ਕਹਿੰਦੀ ਮੰਮੀ ਸਮੈਲ ਆ ਰਹੀ ਹੈ ਬੜੀ, ਕੋਈ ਸ਼ੋਰਟ ਸਰਕਲ ਹੋ ਰਿਹਾ।
ਅੱਛਾ ਜੀ।
ਫਿਰ ਉਹਨੇ ਦੇਖਿਆ ਕਿ ਮਹੱਲੇ ਵਾਸੀ ਸਾਰੇ ਖੜੇ ਪਏ ਆ, ਤੇ ਫਿਰ ਉਹਨੇ ਮੈਨੂੰ ਕਿਹਾ, ਮੈਂ ਤਾਂ ਧਿਆਨ ਹੀ ਨਹੀਂ ਦਿੱਤਾ, ਮੈਂ ਕਿਹਾ ਵੈਸੇ ਹੀ ਹੋਣਾ ਕੋਈ।
ਹੂੰ ਹੂੰ
ਫਿਰ ਮੈਂ ਤਾਂ ਸੋ ਗਈ। ਫਿਰ ਸਵੇਰੇ ਜਦੋਂ ਦੇਖਿਆ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਸੀ ਗੁਰਦੁਆਰੇ ਦਾ।
ਹੂੰ ਤੇ ਫਿਰ ਸਵੇਰੇ ਦਰਸ਼ਨ ਕਰਨ ਵਾਸਤੇ ਤੁਸੀਂ ਫਿਰ ਆਏ ਨਹੀਂ ਫਿਰ ਦੁਬਾਰਾ ਦਰਸ਼ਨ?
ਨਹੀਂ, ਫਿਰ ਅਸੀਂ ਮੈਂ ਪੁਲਿਸ ਵਾਲੇ ਦੇਖੇ, ਪੁਲਿਸ ਵਾਲੇ ਬੈਠੇ ਹੋਏ ਸੀ ਸਾਰੇ।
ਅੱਛਾ, ਤੇ ਕਿੰਨੇ?
ਫਿਰ ਅਸੀਂ ਕਿਹਾ ਪਤਾ ਨਹੀਂ ਕਿਉਂ ਪੁਲਿਸ ਵਾਲੇ ਕਿਉਂ ਬੈਠੇ ਆ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹੂੰ ਹੂੰ
ਫਿਰ ਮੈਂ ਆਈ ਤੇ ਫਿਰ ਗੁਰਦੁਆਰੇ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸੀ।
ਦ- ਦੋ ਮਹਾਰਾਜ ਸਰੂਪ ਕਹਿੰਦੇ ਅਗਨ ਭੇਟ ਹੋਣੇ, ਕਿ ਤੁਹਾਨੂੰ ਵੀ ਪਤਾ ਕਿੰਨੇ ਕੁ ਮਹਾਰਾਜ ਸਰੂਪ ਸੀ ਕੁਝ ਪਤਾ ਤੁਹਾਨੂੰ?
ਹਾਂਜੀ, ਹਾਂਜੀ, ਹਾਂਜੀ। ਨਹੀਂ, ਮੈਂ ਤਾਂ ਅਸੀਂ ਤਾਂ ਹੁਣੇ ਹੀ ਆਏ ਨਾ, ਛੇ ਕੁ ਮਹੀਨੇ ਹੋਏ ਆ।
ਅੱਛਾ, ਤੇ ਕਿ- ਕਿੰਨੇ ਕਿੰਨੇ ਤੇ ਵੈਸੇ ਉਹ ਕਿੰਨੇ ਕਿੰਨੇ ਸਰੂਪ ਹੋਏ ਨੇ ਅਗਨ ਅਗਨ ਭੇਟ, ਪਤਾ ਕੁਝ ਤੁਹਾਨੂੰ?
ਉਹਨਾਂ ਨੂੰ ਪਤਾ ਹੋਣਾ ਪਤਾ ਕੁਛ। ਨਹੀਂ।
ਠੀਕ ਹੈ। ਤੇ ਖਾਸ ਤੌਰ ਤੇ ਕਿਉਂਕਿ ਆਪਣਾ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਆਦੇਸ਼ ਵੀ ਕੀਤਾ ਪਿਆ ਵੀ ਪੱਖਾ ਜਿਹੜਾ ਬਿਲਕੁਲ ਨਹੀਂ ਲਗਾਉਣਾ ਚਾਹੀਦਾ ਤੇ ਪਿੱਛੇ ਨਹੀਂ, ਪਿੱਛੇ ਬੈਕ ਸਾਈਡ ਤੇ ਲਗਾਉਣਾ ਚਾਹੀਦਾ, ਕਿਉਂਕਿ ਰਾਤ ਨੂੰ ਆਪਾਂ ਬੰਦ ਕਰਕੇ ਚਲੇ ਜਾਂਦੇ ਹਾਂ।
ਦੇਖੋ, ਪੱਖੇ ਤਾਂ ਚੱਲਦੇ ਹੀ ਆ, ਇਹ ਤਾਂ ਹੁਣ ਜੋ ਕੋ ਜੋ ਉਹਦੀ।
ਜਦੋਂ ਮਹਾਰਾਜ ਦਾ ਸਰੂਪ ਜਿਹੜਾ ਆਪਾਂ ਆਪਾਂ ਰਾਤ ਨੂੰ ਸੰਤੋਖਦੇ ਹਾਂ, ਤਾਂ ਉਸ ਤੋਂ ਬਾਅਦ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ, ਬੰਦ ਕਰਕੇ ਦਰਵਾਜ਼ੇ ਚਲੇ ਜਾਂਦੇ ਹਾਂ।
ਹਾਂਜੀ, ਹਾਂਜੀ। ਹਾਂ, ਹੁਣ ਦੇਖੋ ਚੱਲਣ ਵਾਲੇ, ਦੇਖੋ ਦੁਖਨਿਵਾਰਨ ਸਾਹਿਬ ਏਸੀ ਵੀ ਚੱਲਦੇ ਨੇ, ਪੱਖੇ ਵੀ ਚੱਲਦੇ ਨੇ, ਇਹ ਤਾਂ ਹੋਣੀ ਹੈ ਦੇਖੋ।
ਬਿਲਕੁਲ।
ਇਹਦਾ ਰੱਬ ਦੀ।
ਇਹ ਤਾਂ ਰੱਬ ਦੀ ਹੋਣੀ ਹੈ। ਦੇਖੋ ਸਾਰੇ ਗੁਰਦੁਆਰੇ ਚੱਲਦੇ ਨੇ ਪੱਖੇ, ਅਸੀਂ ਕਹਿੰਦੇ ਅਸੀਂ ਆਪਣੇ ਅੱਗੇ ਪੱਖਾ ਚਲਾ ਰਹੇ, ਏਸੀ ਚਲਾ ਰਹੇ, ਮਹਾਰਾਜ ਸਰੂਪ ਅੱਗੇ ਕਿਉਂ ਨਾ ਚਲਾਈਏ?
ਠੀਕ ਹੈ। ਹੂੰ। ਠੀਕ ਹੈ।
ਇਹ ਤਾਂ ਬਸ ਹੋਣੀ ਦਾ ਚੱਕਰ ਹੈ ਬਸ।
ਠੀਕ।
ਹੈਲੋ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਸਿੰਘ ਸਾਹਿਬ, ਥੋੜ੍ਹੀ ਨਾ ਜਾਣਕਾਰੀ ਦੇ ਦਿਓ, ਮੈਂ ਤੁਹਾਡੀ ਰਿਕਾਰਡ ਕਰਨੀ ਆ, ਨਾਲੇ ਸੰਗਤਾਂ ਨੂੰ ਵੀ ਅਪੀਲ ਕਰ ਦਿਓ, ਠੀਕ ਹੈ ਜੀ। ਤੇ ਸੋ ਬਿਲਕੁਲ ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰਨਾਮ ਸਿੰਘ ਜੀ, ਜੋ ਬੀਤੀ ਰਾਤ ਜੋ ਪਟਿਆਲਾ ਦੇ ਵਿੱਚ ਘਟਨਾ ਵਾਪਰੀ ਹੈ। ਸਿੰਘ ਸਾਹਿਬ, ਪਹਿਲਾਂ ਜਾਣਕਾਰੀ ਦਿੱਤੀ ਜਾਵੇ, ਜਿਹੜੀ ਰਾਤ ਗੁਰਦੁਆਰਾ ਪੂਣਛੂ ਸਾਹਿਬ ਵਿਖੇ ਜਿਹੜੀ ਘਟਨਾ ਵਾਪਰੀ ਹੈ, ਉਹ ਹੈ ਕੀ ਹੈ ਪੂਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪੁੰਚੋ ਸਾਹਿਬ ਜਿਹੜਾ ਜੱਟਾਂ ਵਾਲੇ ਚੌਂਤਰੇ ਗੁਰਦੁਆਰਾ ਸਾਹਿਬ, ਰਾਤ ਇੱਕ ਪਲਾਸਟਿਕ ਦੀ ਬਾਡੀ ਵਾਲਾ ਛੋਟਾ ਪੱਖਾ ਲੱਗਾ ਹੋਇਆ ਸੀ ਜਿਹਦੇ ਬਾਰੇ ਅਸੀਂ ਬਾਰ-ਬਾਰ ਸੁਚੇਤ ਕਰਦੇ ਹਾਂ।
ਜੀ,
ਅਕਾਲ ਤਖਤ ਸਾਹਿਬ ਤੋਂ ਬਾਰ-ਬਾਰ ਸੁਚੇਤ ਕੀਤਾ ਜਾਂਦਾ ਹੈ ਕਿ ਪਲਾਸਟਿਕ ਦੀ ਬਾਡੀ ਵਾਲੇ ਪੱਖੇ ਨਾ ਲਾਏ ਜਾਣ ਆਪਣੀ ਹਾਜ਼ਰੀ ਦੇ ਵਿੱਚ ਪੱਖਾ ਚਲਾਇਆ ਜਾਵੇ, ਏਸੀ ਚਲਾਇਆ ਜਾਵੇ, ਜਦੋਂ ਬਾਹਰ ਨਿਕਲੋ ਉਹਨੂੰ ਬੰਦ ਕਰੋ, ਕੋਈ ਇਦਾਂ ਦਾ ਸਰਕਟ ਸ਼ਾਰਟ ਵਾਲਾ ਉੱਥੇ ਸਿਸਟਮ ਨਾ ਹੋਵੇ।
ਜੀ,
ਬਾਰ-ਬਾਰ ਬੇਨਤੀਆਂ ਕਰਨ ਦੇ ਬਾਵਜੂਦ ਵੀ ਅਸੀਂ ਉਸ ਚੀਜ਼ ਨੂੰ ਅਜੇ ਤੱਕ ਸਮਝਣ ਦਾ ਯਤਨ ਨਹੀਂ ਕਰ ਰਹੇ, ਜਿਹੜੀ ਘਟਨਾ ਰਾਤ ਵਾਪਰੀ ਹੈ ਸਾਡੀ ਅਣਗਹਿਲੀ ਦੇ ਕਾਰਨ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਪਲਾਸਟਿਕ ਦੀ ਬਾਡੀ ਵਾਲਾ ਪੱਖਾ ਜੋ ਰਾਤ ਇਹਨਾਂ ਗ੍ਰੰਥੀ ਸਿੰਘ ਕਹਿੰਦਾ ਵੀ ਉਹ ਚਲਾਇਆ ਗਿਆ, ਉਹ ਪਲਾਸਟਿਕ ਦੀ ਬਾਡੀ ਵਾਲਾ ਪੱਖਾ ਰਾਤ ਤਕਰੀਬਨ ਇੱਕ ਤੋਂ ਡੇਢ ਵਜੇ ਦੇ ਦਰਮਿਆਨ ਉਹ ਪੱਖੇ ਨੂੰ ਅੱਗ ਲੱਗੀ ਹੈ ਤੇ ਮਹਾਰਾਜ ਦੇ ਸਰੂਪ ਅਗਨ ਭੇਟ ਹੋ ਗਏ।
ਜੀ। ਜੀ,
ਤੇ ਜਦੋਂ ਉੱਥੋਂ ਧੂੰਆਂ ਨਿਕਲਿਆ, ਅੰਦਰੋਂ ਆਵਾਜ਼ਾਂ ਆਉਣ ਲੱਗੀਆਂ, ਫਿਰ ਇਹ ਦੌੜ ਕੇ ਗਏ ਨੇ, ਜਾ ਕੇ ਇਹਨਾਂ ਨੇ ਪਾਣੀ ਪਾ ਕੇ ਉੱਥੇ ਅੱਗ ਨੂੰ ਬੁਝਾਉਣ ਦਾ ਯਤਨ ਕੀਤਾ, ਜਿਹਦੇ ਵਿੱਚ ਦੋ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਰੂਪ ਅਗਨ ਭੇਟ ਹੋ ਗਏ।
ਤੇ ਸਿੰਘ ਸਾਹਿਬ, ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਫਿਰ ਉਹ ਜਿਹੜੇ ਮਹਾਰਾਜ ਸਰੂਪ ਨੇ ਉਹ ਫਿਰ ਕਿੱਥੇ ਸ਼ੋਭਿਤ ਕੀਤੇ ਗਏ ਨੇ? ਕਿੰਨੇ ਕੁ ਮਹਾਰਾਜ ਸਰੂਪ ਸੀ ਇਹਨਾਂ ਕੋਲ ਉਸ ਟਾਈਮ?
ਇਹਨਾਂ ਕੋਲ ਤਿੰਨ ਸਰੂਪ ਸੀ ਸਤਿਗੁਰੂ ਪਾਤਸ਼ਾਹ ਜੀ ਦੇ। ਇੱਕ ਸਰੂਪ ਦਾ ਬਚਾਅ ਤਾਂ ਰਹਿ ਗਿਆ ਕਿ ਉਹ ਸਰੂਪ ਸਤਿਗੁਰੂ ਪਾਤਸ਼ਾਹ ਜੀ ਦਾ ਨੀਚੇ ਜਿੱਥੇ ਦਰਬਾਰ ਹੈ, ਦਰਬਾਰ ਸਾਹਿਬ ਦੇ ਵਿੱਚ ਜਿਸ ਮੰਜੀ ਸਾਹਿਬ ਤੇ ਪ੍ਰਕਾਸ਼ ਕੀਤਾ ਜਾਂਦਾ ਹੈ, ਉਹ ਪ੍ਰਕਾਸ਼ ਉੱਥੇ ਗ੍ਰੰਥੀ ਸਿੰਘ ਕੱਲਾ ਹੋਣ ਕਰਕੇ ਸੰਗਤ ਦੇ ਵਿੱਚੋਂ ਵੀ ਸਾਨੂੰ ਪਤਾ ਲੱਗਿਆ ਕਿ ਕੋਈ ਅੰਮ੍ਰਿਤ ਵੇਲੇ ਜਾਂਦਾ ਨਹੀਂ, ਕੱਲਾ ਗ੍ਰੰਥੀ ਸਿੰਘ ਪ੍ਰਕਾਸ਼ ਕਰਦਾ ਹੈ। ਉਹ ਵਿਚਾਰਾ ਫਿਰ ਉੱਥੇ ਹੀ ਮਹਾਰਾਜ ਦਾ ਸੁਖਾਸਨ ਕਰ ਦਿੰਦਾ ਰਾਤ ਨੂੰ ਤੇ ਸਵੇਰੇ ਉੱਥੇ ਹੀ ਪ੍ਰਕਾਸ਼ ਕਰ ਦਿੰਦਾ। ਇਹ ਵੀ ਕਿੰਨੀ ਵੱਡੀ ਇਹਨਾਂ ਦੀ ਗਲਤੀ ਹੈ, ਪ੍ਰਬੰਧਕ ਕਮੇਟੀ ਦੀ ਵੀ ਕਿੰਨੀ ਵੱਡੀ ਗਲਤੀ ਹੈ। ਦੇਖੋ, ਉਹ ਸਰੂਪ ਨੀਚੇ ਹੋਣ ਕਰਕੇ ਉਹਦਾ ਬਚਾਅ ਰਹਿ ਗਿਆ। ਤੋਂ ਸਵੇਰੇ ਸਿੰਘ ਸਾਹਿਬ ਜੀ ਨਾਲ ਰਾਬਤਾ ਹੋਇਆ, ਸਿੰਘ ਸਾਹਿਬ ਜੀ ਵੱਲੋਂ ਹੋਏ ਆਦੇਸ਼ ਦੇ ਮੁਤਾਬਕ ਕਿ ਸਾਰੇ ਸਰੂਪ ਉੱਥੋਂ ਗੁਰੂ ਘਰ ਦੇ ਵਿੱਚੋਂ ਲੈ ਆਂਦੇ ਜਾਣ, ਇਹਨਾਂ ਨੂੰ ਸਰੂਪ ਨਹੀਂ ਦਿੱਤੇ ਜਾਣਗੇ। ਜੇ ਇਹਨਾਂ ਨੂੰ ਗੁਰੂ ਸਾਹਿਬ ਜੀ ਦੇ ਸਰੂਪ ਬਾਰੇ ਇਹ ਮਤਲਬ ਕਿ ਇੰਨੀ ਅਣਗਹਿਲੀ ਵਰਤਦੇ ਨੇ। ਤੇ ਉਹ ਤਿੰਨ ਸਰੂਪ ਸੀ, ਅਸੀਂ ਤਿੰਨੇ ਸਰੂਪ ਜਿਹੜੇ ਦੋ ਸਰੂਪ ਅਗਨ ਭੇਟ ਹੋਏ ਔਰ ਇੱਕ ਸਰੂਪ ਜਿਹੜੇ ਠੀਕ ਸੀਗੇ, ਉਹ ਤਿੰਨੋਂ ਸਰੂਪ ਅਸੀਂ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਵਿਖੇ ਲਿਆ ਕੇ ਸੁਭਾਇਮਾਨ ਕਰਵਾਏ ਹਨ।
ਠੀਕ ਹੈ ਸਿੰਘ ਸਾਹਿਬ, ਜਿਸ ਤਰ੍ਹਾਂ ਪਟਿਆਲਾ ਦੀ ਗੱਲ ਕੀਤੀ ਜਾਵੇ ਜਾਂ ਕਿਉਂਕਿ ਖਾਸ ਤੌਰ ਤੇ ਕਿਉਂਕਿ ਤੁਸੀਂ ਗੁਰਦੁਆਰਾ ਦੋਵੀਂ ਪਾਤਸ਼ਾਹੀ ਦਾ ਸਥਾਨ ਹੈ, ਹੈੱਡ ਗ੍ਰੰਥੀ ਸਾਹਿਬ ਉੱਥੇ ਪਟਿਆਲਾ ਦੇ ਖਾਸ ਤੌਰ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਦੇ ਨਾਲ ਕੋਈ ਰਾਬਤਾ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਇਹਨਾਂ ਨੂੰ ਹਾਂਜੀ
ਅਸੀਂ ਅਸੀਂ ਮਤਲਬ ਕਿ ਜਿਹੜਾ ਜੀ ਦੇਖੋ, ਵੈਸੇ ਤਾਂ ਆਪ ਜੀ ਵੀ ਇਸ ਮਤਲਬ ਪੱਤਰਕਾਰੀ ਦੇ ਖੇਤਰ ਵਿੱਚ ਕੰਮ ਕਰ ਰਹੇ ਹੋ, ਆਪ ਜੀ ਨੂੰ ਵੀ ਪਤਾ ਵੀ ਅਖਬਾਰਾਂ ਦੇ ਵਿੱਚ ਸਮੇਂ-ਸਮੇਂ ਤੇ ਜਦੋਂ ਗਰਮੀਆਂ ਸ਼ੁਰੂ ਹੁੰਦੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਜਾਂਦਾ ਇਸ਼ਤਿਹਾਰ, ਔਰ ਟੀਵੀ ਤੇ ਵੀ ਪੱਟੀ ਚਲਾਈ ਜਾਂਦੀ ਹੈ ਔਰ ਅਸੀਂ ਵੀ ਕਿਤੇ ਗਾਹੇ ਬਗਾਹੇ ਜਿਹੜਾ ਬੋਲਦੇ ਰਹਿੰਦੇ ਆ, ਇੱਥੋਂ ਵੀ ਬੋਲਦੇ ਰਹਿੰਦੇ ਆ ਵੀ ਜਿੱਥੇ ਗੁਰੂ ਸਾਹਿਬ ਜੀ ਦੇ ਸਰੂਪ ਨੇ, ਜਿੱਥੇ ਪ੍ਰਕਾਸ਼ ਹੁੰਦਾ ਹੈ। ਅੱਜ ਆਪਾਂ ਕਈ ਥਾਵਾਂ ਤੇ ਤੁਸੀਂ ਦੇਖਿਆ ਹੋਵੇਗਾ ਕਿ ਜਿੱਥੇ ਪ੍ਰਕਾਸ਼ ਹੁੰਦਾ ਉੱਥੇ ਲੜੀਆਂ ਲਾਈਟਾਂ ਲਾ ਦਿੰਦੇ ਨੇ।
ਜੀ ਬਿਲਕੁਲ।
ਰੋਸ਼ਨੀ ਵਾਸਤੇ ਮਤਲਬ ਕਿ ਜਿਹੜਾ ਲੜੀਆਂ ਲਾ ਦਿੱਤੀਆਂ ਜਾਂਦੀਆਂ ਨੇ, ਕਈਆਂ ਦੇ ਸਵਿਚ ਬੋਰਡ ਉੱਥੇ ਲੱਗੇ ਹੁੰਦੇ ਨੇ, ਕਈਆਂ ਦੇ ਪੱਖੇ ਜਿਹੜੇ ਪਲਾਸਟਿਕ। ਅਸੀਂ ਹਰ ਜਗ੍ਹਾ ਤੇ ਜਾ ਕੇ ਬਕਾਇਦਾ ਸੁਚੇਤ ਕਰਦੇ ਹਾਂ, ਰੋਕਦੇ ਹਾਂ ਵੀ ਆਹ ਨਾ ਕਰੋ। ਜਿੱਥੇ ਵੀ ਅਸੀਂ ਦੇਖਦੇ ਹਾਂ ਉਸੇ ਵੇਲੇ ਬੁਲਾ ਕੇ ਪਹਿਲਾਂ ਗ੍ਰੰਥੀ ਸਿੰਘ ਨੂੰ ਕਹਿੰਦਾ ਵੀ ਆਹ ਚੀਜ਼ਾਂ ਬੰਦ ਕਰਾਓ, ਇੱਥੋਂ ਕੱਢੋ ਇਹਨਾਂ ਨੂੰ, ਇਹ ਨਹੀਂ ਹੋਣੀਆਂ ਚਾਹੀਦੀਆਂ। ਪਰ ਸੰਗਤ ਜਿਹੜੀ ਹੈ ਇੰਨੀ ਜ਼ਿਆਦਾ ਅਣਗਹਿਲੀ ਵਰਤ ਰਹੀ ਹੈ, ਕਿਤੇ ਇੱਕ ਦੋ ਘਟਨਾ ਵਾਪਰ ਗਈ ਉਸ ਤੋਂ ਬਾਅਦ ਤੇ ਸਾਨੂੰ ਸੁਚੇਤ ਹੋਣਾ ਚਾਹੀਦਾ ਨਾ ਵੀ ਆਹ ਕਾਰਨ ਹੋਇਆ ਕਿ ਉਹਦੇ ਕਾਰਨ ਇਹ ਘਟਨਾ ਵਾਪਰੀ, ਹੁਣ ਅੱਗੇ ਤੋਂ ਨਾ ਵਾਪਰੇ, ਪਰ ਨਹੀਂ ਸੁਚੇਤ ਹੋ ਰਿਹਾ ਸੀ।
ਬਿਲਕੁਲ। ਸਿੰਘ ਸਾਹਿਬ, ਮੇਰਾ ਲਾਸਟ ਸਵਾਲ ਹੈ ਵੀ ਆਪ ਜੀ ਨੂੰ ਕਿਸ ਤਰ੍ਹਾਂ ਪਤਾ ਲੱਗਿਆ? ਕੋਈ ਮੁਹੱਲੇ ਤੋਂ ਕੰਪਲੇਂਟ ਆਈ ਸੀ ਜਾਂ ਕਿਵੇਂ ਪਤਾ ਲੱਗਿਆ ਆਪ ਜੀ ਨੂੰ?
ਮੇਰੇ ਕੋਲ ਸਵੇਰੇ ਸੱਤ ਵਜੇ ਤਕਰੀਬਨ, ਪੌਣੇ ਸੱਤ ਵਜੇ ਸਾਡੇ ਗ੍ਰੰਥੀ ਸਿੰਘ ਦਾ ਫੋਨ ਆਇਆ, ਭਾਈ ਮੇਵਾ ਸਿੰਘ ਜੀ ਦਾ ਤੇ ਉਹਨਾਂ ਨੇ ਮੈਨੂੰ ਗ੍ਰੰਥੀ ਦਾ ਨੰਬਰ ਦਿੱਤਾ ਤੇ ਗ੍ਰੰਥੀ ਸਿੰਘ ਨੇ ਮੇਰਾ ਨੰਬਰ ਮੰਗਿਆ, ਉਹਨਾਂ ਇਹਨਾਂ ਦਾ ਫੋਨ ਨਹੀਂ ਆਇਆ।
ਜੀ, ਜੀ,
ਮੈਂ ਇਹਨਾਂ ਨੂੰ ਫੋਨ ਕੀਤਾ ਕਰਕੇ ਇਹਨਾਂ ਨੂੰ ਪੁੱਛਿਆ ਤੇ ਇਹ ਕਹਿਣ ਲੱਗੇ ਜੀ ਹਾਂ ਉਹ ਪੱਖਾ ਸੀ ਜੀ, ਉਹ ਪੱਖੇ ਨੂੰ ਅੱਗ ਲੱਗ ਗਈ, ਮਹਾਰਾਜ ਦਾ ਸਰੂਪ ਜਿਹੜੇ ਅਗਨ ਭੇਟ ਹੋ ਗਏ। ਅਸੀਂ ਤੁਰਤ ਉਸੇ ਵੇਲੇ ਮੈਂ ਆਪਣੇ ਪ੍ਰਚਾਰਕਾਂ ਦੀ ਡਿਊਟੀ ਲਾਈ, ਉਹਨਾਂ ਨੂੰ ਭੇਜਿਆ ਵੀ ਜਾ ਕੇ ਫਟਾਫਟ ਰਿਪੋਰਟ ਕਰੋ। ਉਹ ਪਹੁੰਚੇ, ਨਾਲ ਹੀ ਮੈਨੇਜਰ ਸਾਹਿਬ ਦਾਸ, ਅਸੀਂ ਸਾਰੇ ਗਏ ਗੱਡੀ ਲੈ ਕੇ, ਪਾਲਕੀ ਸਾਹਿਬ ਲੈ ਕੇ ਗਏ, ਸਿੰਘ ਸਾਹਿਬ ਦੇ ਧਿਆਨ ਵਿੱਚ ਲਿਆਂਦਾ, ਮੈਂਬਰ ਸਾਹਿਬਾਨਾਂ ਦੇ ਧਿਆਨ ਵਿੱਚ ਲਿਆਂਦਾ ਤੇ ਉਸ ਨੂੰ ਸਾਰੇ ਅਸੀਂ ਇੱਥੇ ਲਿਆਂਦੇ ਨੇ।
ਠੀਕ ਹੈ ਸਿੰਘ ਸਾਹਿਬ,
ਤੇ ਇੱਕ ਮੈਂ ਆਪ ਜੀ ਦੇ channel ਦੇ ਮਾਧਿਅਮ ਰਾਹੀਂ ਮੈਂ ਆ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਆਦੇਸ਼ ਦੇ ਮੁਤਾਬਕ ਜਿੱਥੇ ਜਿੱਥੇ ਵੀ ਸੱਚਖੰਡ ਸਥਾਨ ਨੇ ਉੱਥੇ ਇਸ ਪੱਖੇ ਨਾ ਲਾਏ ਜਾਣ। ਜੇ ਕੋਈ ਏਸੀ ਲੱਗਾ ਉਹਨੂੰ ਆਪਣੀ ਹਾਜ਼ਰੀ ਵਿੱਚ ਚਲਾਇਆ ਜਾਵੇ, ਕੋਈ ਸਵਿਚ ਬੋਰਡ ਅੰਦਰ ਨਾ ਹੋਵੇ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਉੱਥੇ ਕੋਈ ਲੜੀ, ਕੋਈ ਇਸ ਤਰ੍ਹਾਂ ਦਾ ਕੋਈ ਲਾਈਟ ਦਾ ਸਵਿਚ ਆਦਿਕ ਬੋਰਡ ਨਾ ਹੋਵੇ ਜਿਹਦੇ ਕਾਰਨ ਅਜਿਹੀ ਕੋਈ ਮੰਦਭਾਗੀ ਘਟਨਾ ਵਾਪਰੇ। ਮੈਂ ਸਮੂਹ ਸੰਗਤਾਂ ਨੂੰ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਮੁਤਾਬਕ ਬੇਨਤੀ ਕਰਦਾ ਕਿ ਅਸੀਂ ਸੁਚੇਤ ਹੋਈਏ, ਸਾਡੇ ਕੋਲ ਬਾਰ-ਬਾਰ ਅਜਿਹੀਆਂ ਘਟਨਾਵਾਂ ਨਾ ਵਾਪਰਨ ਜਿਹੜੀਆਂ ਸਾਡੇ ਹਿਰਦੇ ਨੂੰ ਵਲੂੰਧਰਦੀਆਂ ਨੇ, ਸਾਡੇ ਹਿਰਦੇ ਨੂੰ ਦੁੱਖ ਪਹੁੰਚਦਾ ਜਦੋਂ ਇਹੋ ਜਿਹੀਆਂ ਅਸੀਂ ਘਟਨਾਵਾਂ ਸੁਣਦੇ ਹਾਂ ਕਿ ਅਸੀਂ ਇੰਨੀ ਵੱਡੀ ਅਣਗਹਿਲੀ ਕਰ ਰਹੇ ਹਾਂ। ਜਦੋਂ ਕੋਈ ਬੇਅਦਬੀ ਕਰਦਾ ਹੈ ਤੇ ਅਸੀਂ ਬੜੇ ਜੋਸ਼ ਵਿੱਚ ਕਹਿੰਦੇ ਹਾਂ ਇਹਨੂੰ ਆਹ ਸਜ਼ਾ ਦਿੱਤੀ ਜਾਵੇ, ਤੇ ਜਦੋਂ ਸਾਡੇ ਕੋਲ ਆਪਣੇ ਕੋਲ ਹੁੰਦੀ ਹੈ ਅਜਿਹੀ ਤੇ ਫਿਰ ਉੱਥੇ ਕੀ ਹੋਣਾ ਚਾਹੀਦਾ?
ਜੀ ਬਿਲਕੁਲ ਸਹੀ ਗੱਲ ਹੈ। ਠੀਕ
ਸੋ ਇਹ ਗੱਲ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ।
ਠੀਕ ਹੈ, thank you, ਧੰਨਵਾਦ ਜੀ, ਵਾਹਿਗੁਰੂ ਖਾਲਸਾ ਫਤਿਹ।
ਗੱਲ
ਜਿਹੜਾ ਅਗਲਾ ਪ੍ਰੋਸੈਸ ਕੀ ਹੋਵੇਗਾ? ਗੁਰਦੁਆਰਾ ਸਾਹਿਬ ਬੰਦ ਹੈ ਤਾਂ ਜਿਹੜੀ ਸੰਗਤ ਆ ਦਰਸ਼ਨ ਕਰਨ ਵਾਸਤੇ ਨਹੀਂ ਆ ਸਕਦੀ, ਤਾਂ ਕਿਤੇ ਨਾ ਕਿਤੇ ਜਿਹੜਾ ਬੜੀ ਮੰਦਭਾਗੀ ਘਟਨਾ ਹੋਈ ਹੈ। ਸੋ ਅਸੀਂ ਵੀ ਤੁਹਾਡੇ ਦੇ ਮਾਧਿਅਮ ਰਾਹੀਂ ਲੋਕਾਂ ਨੂੰ, ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਪੱਖੇ ਨੇ ਉਹ ਨਾ ਹੀ ਨਾ ਲਗਾਏ ਜਾਣ, ਕਿਉਂਕਿ ਆਪਾਂ ਰਾਤ ਨੂੰ ਗੁਰਦੁਆਰਾ ਲੋਕ ਕਰਕੇ ਜਿਹੜਾ ਚਲੇ ਜਾਂਦੇ ਹਾਂ, ਉਸ ਤੋਂ ਬਾਅਦ ਪੱਖਾ ਜਿਹੜਾ ਸਾਰੀ ਰਾਤ ਚੱਲਦਾ ਰਹਿੰਦਾ, ਤਾਂ ਉਸ ਕਰਕੇ ਜਿਹੜਾ ਸ਼ੋਰਟ ਨਾ ਲਗਾਇਆ ਜਾਵੇ। ਇਸ ਕਰਕੇ ਜਿਹੜਾ ਜਿਹੜੇ ਘਟਨਾ ਜਿਹੜੀ ਵਾਪਰੀ ਹੈ, ਸੋ ਬੜੀ ਮੰਦਭਾਗੀ ਘਟਨਾ ਹੈ। ਸੋ ਇਸ ਤੇ ਜਿਹੜਾ ਸਾਨੂੰ ਜਿਹੜਾ ਪੱਖੇ ਦਾ ਜਿਹੜਾ ਸਾਨੂੰ ਜਿਹੜਾ ਗੁਰੇਜ਼ ਕਰਨਾ ਚਾਹੀਦਾ ਲਾਉਣ ਤੋਂ।
ਗੁਰਦੁਆਰਾ ਸਾਹਿਬ ਜਿਹੜਾ ਕਿ ਜਿੰਦਾ ਲੱਗਿਆ ਹੋਇਆ ਬੰਦ ਕਰ
ਹੋਏ ਨੇ, ਉਸ ਤੋਂ ਬਾਅਦ ਜਿਹੜੀ ਸੰਗਤ ਹੈ ਉਹ ਮੱਥਾ ਟੇਕਣ ਆਉਂਦੀ ਹੈ, ਮਹਾਰਾਜ ਸਰੂਪ ਤਾਂ ਹੈ ਨਹੀਂ, ਜਦੋਂ ਮੱਥਾ ਕੀ ਟੇਕਣਾ, ਜਦੋਂ ਦੋ ਅਖੰਡ ਭੇਟ ਸਰੂਪ ਹੋ ਗਏ ਤਾਂ ਮਹਾਰਾਜ ਸਰੂਪ ਨਹੀਂ ਹੋਊਗਾ। ਤਾਂ ਬਾਕੀ ਗੱਲ ਤਾਂ ਇਹਨਾਂ ਨੇ ਦੇਖਿਆ ਵੀ ਹਾਂ ਚੌਕਸੀ ਦਿਖਾਉਂਦੇ ਹੋਇਆ ਵੀ ਗੁਰਦੁਆਰਾ ਸਾਹਿਬ ਨੂੰ ਲੋਕ ਲਗਾ ਦਿੱਤਾ ਗਿਆ। ਬੇਸ਼ੱਕ ਕੋਈ ਗੱਲ ਨਹੀਂ, ਸੰਗਤਾਂ ਦੇ ਮੁਤਾਬਿਕ ਜਿਹੜੀ ਸੰਗਤ ਜਾਂਦੀ ਹੈ ਦਰਸ਼ਨ ਕਰਨ ਵਾਸਤੇ ਆਊਗੀ, ਮਹਾਰਾਜ ਸਰੂਪ ਉਹਨਾਂ ਨੂੰ ਕਿਸ ਪ੍ਰਕਾਰ ਦਿੱਤੇ ਜਾਂਦੇ ਨੇ, ਤਾਂ ਗੁਰਦੁਆਰਾ ਫਿਰ ਨਾ।
ਪਲਾਨ ਕੀਤਾ ਗਿਆ, ਇਦਾਂ ਦੀ ਕੋਈ ਗੱਲ ਨਹੀਂ ਹੈ। ਤਾਂ ਪੱਖੇ ਦਾ ਸ਼ੋਰਟ ਹੋਇਆ, ਚਲੋ ਵੀ ਹੋ ਸਕਦਾ, ਪਰ ਮੇਰੀ ਲੋਕਾਂ ਨੂੰ ਇਹ ਅਪੀਲ ਹੈ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵਸਨੀਕ ਹੈ ਕਿ ਪੱਖਾ ਨਾ ਹੀ ਲਗਾਇਆ ਜਾਵੇ, ਗੁਰੇਜ਼ ਕੀਤਾ ਜਾਵੇ ਜੀ।
ਤਾਂ ਬਿਲਕੁਲ ਜਿਹੜੀ ਕਿ ਸ਼ਾਰਟ ਸਰਕਟ ਕਰ।
ਮੇਰਾ ਰਜਿੰਦਰ ਕੌਰ।
ਤੇ ਕੀ ਕਿੰਨੇ ਵਜੇ ਰੋਜ਼ ਗੁਰਦੁਆਰਾ ਦਰਸ਼ਨ ਕਰਨ ਵਾਸਤੇ ਆਉਂਦੇ ਹੋ ਤੁਸੀਂ ਡੇਲੀ?
ਮੈਂ ਤਾਂ ਸਵੇਰੇ ਆਉਂਦੀ ਹਾਂ।
ਅੱਛਾ, ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਵੀਰੇ ਕੀ ਹੋਇਆ ਵਾਕਈ?